ਪੰਨੂ ਹੋਰੀ, ਪੰਧੇਰ, ਪੰਨੂ ਪੰਧੇਰ ਹੋਰਾਂ ਦੀ ਜਥੇਬੰਦੀ, ਡੱਲੇਵਾਲ ਹੋਰਾਂ ਦੀ ਜਥੇਬੰਦੀ, ਉਹਨਾਂ ਨਾਲ ਹੋਰ ਸਹਿਯੋਗੀ ਜਥੇਬੰਦੀਆਂ ਕਹਿੰਦੇ ਸਤਾਈ ਤਰੀਕ ਨੂੰ ਫੈਸਲਾ ਲੈਣਗੀਆਂ। ਪਰ ਅੱਜ ਜਦੋਂ ਇਹ ਦਿੱਲੀ ਤੋਂ ਖਬਰਾਂ ਆਉਣੀਆਂ ਸ਼ੁਰੂ ਹੋਈਆਂ, ਸਿੰਘੂ ਟਿੱਕਰੀ ਬਾਰਡਰ ਤੋਂ ਇਹ ਨਾਕੇ ਹਟਾਉਣ ਦੀਆਂ ਖਬਰਾਂ ਸ਼ੁਰੂ ਹੋਈਆਂ, ਤਾਂ ਉਹਨਾਂ ਦੇ ਵਿਚਾਲੇ ਸਰਵਣ ਸਿੰਘ ਪੰਧੇਰ ਹੋਰਾਂ ਨੇ ਇੱਕ ਗੱਲ ਕਹੀ, ਕਹਿੰਦੇ ਕਿ ਵੀ ਹਾਂ, ਇਹ ਸਹੀ ਫੈਸਲਾ ਹੈ, ਹੁਣ ਇਸ ਮਾਹੌਲ 'ਚ ਗੱਲਬਾਤ ਹੋ ਸਕਦੀ ਹੈ। ਕੀ ਇਸ ਮਾਹੌਲ 'ਚ ਗੱਲਬਾਤ ਹੋ ਸਕਦੀ ਹੈ ਜਾਂ ਗੱਲਬਾਤ ਚੱਲ ਵੀ ਰਹੀ ਹੈ? ਪੰਜਾਬ ਦੇ ਅਫਸਰਾਂ ਦੇ ਰਾਹੀਂ ਕੀ ਗੱਲਬਾਤ ਚੱਲ ਰਹੀ ਹੈ? ਕਿਉਂਕਿ ਜਿਸ ਦਿਨ ਇੱਕੀ ਤਰੀਕ ਨੂੰ ਕਾਰਾ ਵਾਪਰਿਆ, ਜਿਸ ਦਿਨ ਹਰਿਆਣਾ ਦੇ ਪੁਲਿਸ ਫੋਰਸ ਨੇ ਪੰਜਾਬ ਦੇ ਇੱਕ ਕਿਸਾਨ ਦੀ ਜਾਨ ਲਈ ਤੇ ਇੱਕ ਮੁੰਡੇ ਨੂੰ ਚੱਕ ਕੇ ਲੈ ਜਾਣ ਦੀ ਇਹ ਘਟਨਾ ਵਾਪਰੀ, ਜਿਹੜਾ ਉਹ ਮੁੰਡੇ ਨੇ ਆਪ ਆਪਣੇ ਬੜੇ ਔਖੇ ਹੋ ਕੇ ਤਸ਼ੱਦਦ ਦੱਸਿਆ ਕਿ ਮੈਨੂੰ ਬੋਰੀ 'ਚ ਪਾ ਕੇ ਬੰਨ੍ਹ ਕੇ ਕੁੱਟਿਆ। ਸੋ ਉਸ ਵਰਤਾਰੇ ਦੇ ਦੌਰਾਨ ਗੱਲਬਾਤ ਟੁੱਟੀ, ਕਿਉਂਕਿ ਉਸ ਸਮੇਂ ਲਗਭਗ ਗੱਲਬਾਤ ਤੈਅ ਹੋ ਗਈ ਸੀ ਕਿ ਆਪਾਂ ਪੰਜਵੇਂ ਦੌਰ ਦੀ ਗੱਲਬਾਤ ਲਈ ਬੈਠਣਾ। ਅਫਸਰ ਰਾਬਤਾ ਕਰਾ ਰਹੇ ਸੀ, ਟਵੀਟ ਹੋ ਗਿਆ ਸੀ, ਬਿਆਨ ਆ ਗਿਆ ਸੀ ਖੇਤੀਬਾੜੀ ਮੰਤਰੀ ਦਾ, ਪਰ ਇਸ ਘਟਨਾ ਨੇ ਖੜੋਤ ਕਰਾਤੀ। ਉਸ ਤੋਂ ਬਾਅਦ SKM ਮੈਦਾਨ 'ਚ ਆ ਗਿਆ। ਬੇਸ਼ੱਕ ਉਹ ਨਾ ਖਨੌਰੀ ਪਹੁੰਚਿਆ ਨਾ ਸ਼ੰਭੂ ਪਹੁੰਚਿਆ, ਪਰ ਚੰਡੀਗੜ੍ਹ 'ਚ ਬੈਠਕ ਕਰਕੇ ਉਹਨਾਂ ਨੇ ਕਹਿਤਾ ਜੀ ਅਸੀਂ ਕਾਲਾ ਦਿਨ ਮਨਾਉਣਾ, ਅਸੀਂ ਕੇਂਦਰ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ, ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਦਾ, ਹਰਿਆਣਾ ਦੇ ਗ੍ਰਹਿ ਮੰਤਰੀ ਅਨਿਲ ਵਿਜ ਦਾ ਪੁਤਲੇ ਫੂਕਣੇ। ਇੱਧਰ ਬਾਰਡਰਾਂ ਦੇ ਉੱਤੇ ਕੈਂਡਲ ਮਾਰਚ ਹੋਏ, ਉਧਰ ਅੱਜ ਟਰੈਕਟਰ ਸੜਕਾਂ ਤੇ ਨਿਕਲੇ ਦੇਸ਼ ਭਰ 'ਚ। ਸੋ ਇਸ ਤਰ੍ਹਾਂ SKM ਮੈਦਾਨ 'ਚ ਆ ਗਿਆ। ਹੁਣ ਕੇਂਦਰ ਦੇ ਉੱਤੇ, ਕੇਂਦਰ ਸਰਕਾਰ ਦੇ ਉੱਤੇ SKM ਦਾ ਵੀ ਦਬਾਅ ਹੈ ਕਿ ਦੇਸ਼ ਭਰ ਦੇ ਕਿਸਾਨ ਫਿਰ ਇਕਜੁੱਟ ਨੇ। ਉਧਰ ਬਾਰਡਰਾਂ ਦੇ ਉੱਤੇ ਕਿਸਾਨ ਡਟੇ ਨੇ ਉਹਨਾਂ ਜਥੇਬੰਦੀਆਂ ਦੀ ਅਗਵਾਈ 'ਚ, ਜਿਨ੍ਹਾਂ ਨੇ ਕਹਿੰਦੇ ਦਿੱਲੀ ਕੂਚ ਦਾ ਫੈਸਲਾ ਲਿਆ ਤੇ ਆਪਣਾ ਫੈਸਲਾ ਸਤਾਈ ਨੂੰ ਸੁਣਾਉਣਾ। ਸੋ ਇਸ ਸਭ ਦੇ ਦਰਮਿਆਨ ਕਿਸਾਨ ਜਥੇਬੰਦੀਆਂ ਦੇ ਨੁਮਾਇੰਦਿਆਂ ਦਾ ਇਹ ਕਹਿਣਾ ਕਿ ਹਾਂ, ਇਹ ਬਾਰਡਰ ਖੁੱਲ੍ਹਣ ਨਾਲ ਇਹ ਸੰਕੇਤ ਮਿਲਦਾ ਕਿ ਸਰਕਾਰ ਇਸ ਮਾਹੌਲ 'ਚ ਗੱਲਬਾਤ ਕਰ ਸਕਦੀ ਹੈ। ਸੋ ਕੀ ਪੰਜਵੇਂ ਦੌਰ ਦੀ ਬੈਠਕ ਦਾ ਰਾਹ ਬਣ ਗਿਆ? ਕੀ ਇਸ ਵਾਰ ਕਿਸਾਨ ਦਿੱਲੀ ਜਾ ਕੇ ਗੱਲ ਕਰਨਗੇ ਜਾਂ ਉਹ ਫਿਰ ਚੰਡੀਗੜ੍ਹ ਆਉਣਗੇ? ਤੇ ਇਸ ਤੋਂ ਵੀ ਅਹਿਮ, ਅੱਗੇ ਦਿੱਲੀ ਸਰਕਾਰ ਦੇ ਨੁਮਾਇੰਦੇ, ਦਿੱਲੀ ਕੇਂਦਰ ਸਰਕਾਰ ਦੇ ਮੰਤਰੀ, ਉਹਨਾਂ ਦੇ ਅਫਸਰ, ਪੰਜਾਬ ਸਰਕਾਰ, ਖੁਦ ਮੁੱਖ ਮੰਤਰੀ, ਉਹਨਾਂ ਦੇ ਮੰਤਰੀ ਤੇ ਅਗਵਾਈ ਕਾਰ ਜਥੇਬੰਦੀਆਂ, ਕਾਲ ਕਰਨ ਵਾਲੀ ਜਥੇਬੰਦੀਆਂ ਦੇ ਨੁਮਾਇੰਦੇ ਇਸ ਬੈਠਕਾਂ 'ਚ ਬੈਠਦੇ ਸੀ। ਪਰ ਹੁਣ SKM ਮੈਦਾਨ 'ਚ ਹੈ। ਉਹ ਚਾਹੇ ਸ਼ੰਭੂ ਖਨੌਰੀ ਬਾਰਡਰ ਤੇ ਵਾਪਰੇ ਘਟਨਾਕ੍ਰਮ ਦੇ ਰੋਸ ਵਜੋਂ, ਚਾਹੇ ਕਿਸਾਨੀ ਮੰਗਾਂ ਦੇ ਮਸਲਿਆਂ ਨੂੰ। ਸੋ ਹੁਣ ਕੀ SKM ਦੇ ਨੁਮਾਇੰਦਿਆਂ ਨੂੰ ਵੀ ਬੈਠਕ 'ਚ ਬਿਠਾਇਆ ਜਾਏਗਾ ਜਾਂ ਨਹੀਂ, ਇਸ ਨੂੰ ਲੈ ਕੇ ਵੀ ਅਜੇ ਸੱਤ ਸੌ ਪੰਜ ਬਣਿਆ ਹੋਇਆ। ਪਰ ਪਤਾ ਲੱਗ ਰਿਹਾ ਕਿ ਕੇਂਦਰ ਮਾਮਲਾ ਨਿਬੇੜਨਾ ਚਾਹੁੰਦਾ ਹੈ ਤੇ ਉਹ ਇਹ ਵੀ ਚਾਹੁੰਦਾ ਕਿ ਦੇਣਾ ਵੀ ਕੁਛ ਨਾ ਪਵੇ ਤੇ ਗੱਲ ਇਦਾਂ ਹੀ ਸਿਰੇ ਚੜ੍ਹ ਜਾਵੇ। ਇਸ ਲਈ ਉਹ ਹੁਣ ਲੋਲੀਪੌਪ ਵਧਾ ਕੇ ਲਿਆਉਣ ਦੀ ਤਿਆਰੀ 'ਚ ਹੈ ਕਿ ਪੰਜ ਫਸਲਾਂ ਦੀ ਬਜਾਏ ਫਸਲਾਂ ਦੀ ਗਿਣਤੀ ਵਧਾ ਦਿਓ, ਪੰਜ ਸਾਲ ਦੀ ਬਜਾਏ ਸਾਲ ਦਾ ਸਮਾਂ ਹੱਦ ਵਧਾ ਦਿਓ ਤੇ ਕਿਸੇ ਤਰ੍ਹਾਂ ਗੱਲ ਤਣ ਪੱਤਣ ਲਾਓ। ਪਰ ਸਵਾਲ ਇਹ ਹੈ ਕਿ ਕੀ ਐਗਰੀਮੈਂਟ ਵਾਲੇ ਪਾਸੇ ਨੂੰ ਵਧਣ ਦੀ ਗੱਲ ਹੈ, ਸਮਝੌਤਾ ਖੇਤੀ ਦੇ ਵੱਲ ਨੂੰ ਵਧਣ ਦੀ ਕਵਾਇਦ ਹੈ, ਜਾਂ ਸੱਚਮੁੱਚ ਕੇਂਦਰ ਐਮਐਸਪੀ ਦੇਣਾ ਚਾਹੁੰਦਾ ਤੇ ਕੀ ਇਕੱਲੇ ਪੰਜਾਬ ਨੂੰ ਜਾਂ ਸਾਰੇ ਮੁਲਕ ਨੂੰ, ਇਹਦੇ ਉੱਤੇ ਵੀ ਨਜ਼ਰ ਹੈ। ਸੋ ਬੈਠਕ ਕਿਸੇ ਵੀ ਸਮੇਂ ਸੰਭਾਵਨਾ ਹੈਗੀ ਹੈ, ਇਸ ਬੈਠਕ ਦਾ ਰਾਹ ਕਿਸੇ ਵੀ ਸਮੇਂ ਖੁੱਲ੍ਹ ਸਕਦਾ ਹੈ, ਉਹਦੇ ਉੱਤੇ ਨਜ਼ਰ ਰਹੇਗੀ। ਤੇ ਕੀ ਜਥੇਬੰਦੀਆਂ ਨਾਲ ਪਰਦੇ ਓਹਲਿਓਂ ਕੋਈ ਗੱਲਬਾਤ ਚੱਲ ਵੀ ਰਹੀ ਹੈ, ਉਸੇ ਚੋਂ ਇਹ ਇਹ ਰਾਹ ਖੁੱਲ੍ਹਿਆ ਕਿ ਹਾਂ ਜੀ ਹਰਿਆਣੇ 'ਚ ਬਾਰਡਰ ਵੀ ਹਟ ਗਏ, ਸਿੰਘੂ ਟਿੱਕਰੀ ਵੀ ਹਟ ਗਏ, ਹਰਿਆਣੇ 'ਚ ਤਾਂ ਇੰਟਰਨੈਟ ਤੋਂ ਵੀ ਰੋਕ ਹਟਾਤੀ, ਪਰ ਪੰਜਾਬ 'ਚ ਅਜੇ ਵੀ ਰੋਕ ਲੱਗੀ ਹੈ। ਇਹ ਵੀ ਪਹਿਲੂ ਤੇ ਗੌਰ ਕਰਨ ਦੀ ਲੋੜ ਹੈ। ਇਸ ਲਈ ਅਸੀਂ ਇਹਨਾਂ ਪਹਿਲੂ ਤੇ ਖਬਰਾਂ ਲੈ ਕੇ ਹਾਜ਼ਰ ਹੁੰਦੇ ਹਾਂ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼ ਲੋਕਾਂ ਲਈ।